ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukhlattia channel ਦੇ ਨਾਲ। ਪੱਚੀ ਸਤੰਬਰ ਦੋ ਹਜ਼ਾਰ ਪੱਚੀ ਆਪਾਂ ਤੁਹਾਨੂੰ ਸਵੇਰੇ ਛੇ ਵਜੇ ਦੀ ਰਿਪੋਰਟ ਦਿਆਂਗੇ। ਹਰੀਕੇ ਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ, ਪੌਂਗ ਡੈਮ ਦੇ ਵਿੱਚ ਕਿੰਨਾ ਪਾਣੀ ਪਹੁੰਚ ਰਿਹਾ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ, ਭਾਖੜਾ ਡੈਮ ਦੇ ਵਿੱਚ ਕਿੰਨਾ ਪਾਣੀ ਆ ਰਿਹਾ, ਕਿੰਨਾ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਸੋ ਕਿਰਪਾ ਕਰਕੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਜਿਹੜੀ ਸਹੀ ਜਾਣਕਾਰੀ ਉਹ ਹਰ ਘਰ ਹਰ ਫੋਨ ਤੱਕ ਪਹੁੰਚ ਸਕੇ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਆਪਣਾ YouTube channel Sukh Lattia, Facebook page Sukh Lattia, Instagram Sukh Lattia follow subscribe ਜ਼ਰੂਰ ਕਰ ਲਓ। ਅੱਗੇ ਵੀ ਆਪਾਂ ਤੁਹਾਨੂੰ ਕਈ ਸਾਲਾਂ ਤੋਂ ਜਿਹੜੀ ਜਾਣਕਾਰੀ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਸ ਵਾਰ ਵੀ ਤੁਹਾਨੂੰ ਆਪਾਂ ਜਾਣਕਾਰੀ ਪ੍ਰੋਵਾਈਡ ਕਰਵਾਈ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਲੋੜ ਪੈਂਦਾ ਤੇ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਪ੍ਰੋਵਾਈਡ ਕਰਵਾਵਾਂਗੇ। ਜੇਕਰ ਆਪਾਂ ਪੌਂਗ ਡੈਮ ਦੀ ਸਵੇਰੇ ਛੇ ਵਜੇ ਦੀ ਰਿਪੋਰਟ ਦੇਖੀਏ ਪੱਚੀ ਸਤੰਬਰ ਦੋ ਹਜ਼ਾਰ ਪੱਚੀ, ਤਾਂ ਜਿਹੜਾ ਅਰੈਸਟ ਲੈਵਲ ਆ ਐਵਰੇਜ ਡੇਟ ਦੇ ਵਿੱਚ ਤੇਰਾਂ ਸੌ ਨੱਬੇ ਪੁਆਇੰਟ ਚੁਹੱਤਰ ਫੁੱਟ ਤੇ ਚੱਲ ਰਿਹਾ। ਜੇਕਰ ਟੋਟਲ ਪਾਣੀ ਦੀ ਸ਼ਮਤਾ ਰੱਖੀਏ ਵੇਖੀਏ ਤਾਂ ਤੇਰਾਂ ਸੌ ਚੌਦਾਂ ਸੌ ਫੁੱਟ ਤੇ ਜਿਹੜਾ ਟੋਟਲ ਪਾਣੀ ਰੱਖਣ ਦੀ ਜਿਹੜੀ ਸ਼ਮਤਾ, ਜਿਹੜੀ ਕਿ ਸਵੇਰੇ ਛੇ ਵਜੇ ਤੇਰਾਂ ਸੌ ਨੱਬੇ ਪੁਆਇੰਟ ਚੁਹੱਤਰ ਫੁੱਟ ਤੇ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਐਵਰੇਜ ਡਾਟਾ ਦੇ ਵਿੱਚ ਤਾਂ ਸਤਾਰਾਂ ਹਜ਼ਾਰ ਦੋ ਸੌ ਇਕਾਨਵੇਂ ਕਿਊਸਿਕ ਜਿਹੜਾ ਪਾਣੀ ਆ ਐਵਰੇਜ ਡਾਟਾ ਦੇ ਵਿੱਚ ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ ਚੌਵੀ ਹਜ਼ਾਰ ਅੱਠ ਸੌ ਤੇਈ ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਤੋਂ ਅਗਲੇ ਪਾਸੇ ਜਿਹੜਾ ਆਊਟਫਲੋ ਕੀਤਾ ਜਾ ਰਿਹਾ। ਜੇਕਰ ਐਕਚੁਅਲ ਡਾਟਾ ਦੀ ਗੱਲ ਕਰੀਏ ਤਾਂ ਜਿਹੜਾ ਇਨਫਲੋ ਆ ਸਤਾਰਾਂ ਹਜ਼ਾਰ ਦੋ ਸੌ ਇਕਾਨਵੇਂ ਕਿਊਸਿਕ ਹੋ ਰਿਹਾ ਹੈ। ਆਊਟਫਲੋ ਦੀ ਗੱਲ ਕਰੀਏ ਤਾਂ ਚੌਵੀ ਹਜ਼ਾਰ ਅੱਠ ਸੌ ਤੇਈ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਅਗਲੇ ਪਾਸੇ ਜਿਹੜਾ ਕੀਤਾ ਜਾ ਰਿਹਾ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ। ਜੇਕਰ ਭਾਖੜਾ ਡੈਮ ਦੀ ਸਵੇਰ ਦੀ ਛੇ ਵਜੇ ਦੀ ਰਿਪੋਰਟ ਦੇਖੀਏ ਤਾਂ ਟੋਟਲ ਪਾਣੀ ਰੱਖਣ ਦੀ ਜਿਹੜੀ ਸ਼ਮਤਾ ਆਪਣੇ ਸੋਲਾਂ ਸੌ ਅੱਸੀ ਫੁੱਟ ਆ, ਜਿਹੜਾ ਕਿ ਅੱਜ ਸੋਲਾਂ ਸੌ ਪਝੱਤਰ ਪੁਆਇੰਟ ਜ਼ੀਰੋ ਨੌ ਫੁੱਟ ਤੇ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਬੱਤੀ ਹਜ਼ਾਰ ਛੇ ਸੌ ਨੌ ਕਿਊਸਿਕ ਜਿਹੜਾ ਪਾਣੀ ਆ ਭਾਖੜਾ ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ ਚੁਤਾਲੀ ਹਜ਼ਾਰ ਛੇ ਸੌ ਅਠਾਹਠ ਕਿਊਸਿਕ ਜਿਹੜਾ ਪਾਣੀ ਆ ਭਾਖੜਾ ਡੈਮ ਤੋਂ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ ਨੰਗਲ ਡੈਮ ਦੇ ਵਿੱਚ। ਨੰਗਲ ਡੈਮ ਤੋਂ ਇਹ ਪਾਣੀ ਦੋ ਨਹਿਰਾਂ ਦੇ ਵਿੱਚ ਟ੍ਰਾਂਸਫਰ ਕੀਤਾ ਜਾਵੇਗਾ। ਉਸ ਤੋਂ ਬਾਅਦ ਕੁਝ ਜਿਹੜਾ ਪਾਣੀ ਆ ਸਤਲੁਜ ਦਰਿਆ ਦੇ ਵਿੱਚ ਆਵੇਗਾ। ਜੇਕਰ ਆਪਾਂ ਹਰੀਕੇ ਦੀ ਅਪਡੇਟ ਸਵੇਰੇ ਛੇ ਵਜੇ ਦੀ ਰਿਪੋਰਟ ਦੇਖ ਲਈਏ ਤਾਂ ਜਿਹੜਾ ਆਪਣਾ ਉਨਾਨਵੇਂ ਹਜ਼ਾਰ ਦੋ ਸੌ ਚੁਰਾਸੀ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਵਰਕਸ ਤੇ ਅਪਸਟ੍ਰੀਮ ਹੋ ਰਿਹਾ ਸਤਲੁਜ ਦਾ ਤੇ ਬਿਆਸ ਦਾ ਜਿਹੜਾ ਪਾਣੀ ਮਿਲਾ ਕੇ। ਜੇਕਰ ਆਪਾਂ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ ਸੱਠ ਹਜ਼ਾਰ ਚਾਰ ਸੌ ਉੱਨੀ ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟ੍ਰੀਮ ਕੀਤਾ ਜਾ ਰਿਹਾ ਹਰੀਕੇ ਵਰਕਸ ਤੋਂ ਫਿਰੋਜ਼ਪੁਰ ਵਾਲੇ ਪਾਸੇ। ਕਹਿ ਲਓ ਕਿ ਹੁਣ ਜਿਹੜਾ ਪਾਣੀ ਆ ਲਗਭਗ ਦਰਿਆ ਦੇ ਵਿੱਚ ਚੱਲ ਰਿਹਾ। ਕਈ ਜਗ੍ਹਾ ਤੇ ਜਿਹੜਾ ਦਰਿਆ ਨੇ ਢਾਹ ਵੀ ਵੱਡੇ ਪੱਧਰ ਤੇ ਜਿਹੜੀ ਲਾਈ ਹੋਈ ਆ, ਕਈਆਂ ਦੀਆਂ ਜ਼ਮੀਨਾਂ ਜਿਹੜੀਆਂ ਖ- ਆਪਣੀਆਂ ਖਰਾਬ ਹੋ ਰਹੀਆਂ ਨੇ। ਆਪਣੇ ਇੱਥੇ ਗੁਰਦੁਆਰਾ ਢਾਬਸਰ ਸਾਹਿਬ ਆ, ਉੱਥੇ ਬਹੁਤ ਵੱਡੇ ਪੱਧਰ ਤੇ ਜਿਹੜੀ ਢਾਹ ਲੱਗੀ ਹੋਈ ਆ। ਸੋ ਮੈਂ ਜਲਦੀ ਵੀਡੀਓ ਅਪਲੋਡ ਕਰੂੰਗਾ। ਵੱਧ ਤੋਂ ਵੱਧ ਮਿੱਟੀ, ਡੀਜ਼ਲ ਤੇ ਜਿਹੜੀ ਸੇਵਾ ਦੀ ਲੋੜ ਆ, ਵੱਧ ਤੋਂ ਵੱਧ ਜਿਹੜੀਆਂ ਜਗ੍ਹਾ ਤੇ ਵੀਡੀਓ ਪਾਵਾਂਗੇ ਉੱਥੇ ਜਿਹੜਾ ਤੁਸੀਂ ਵੱਧ ਤੋਂ ਵੱਧ ਸੰਗਤ ਜਿਹੜੀ ਲੈ ਕੇ ਸੇਵਾ ਪਹੁੰਚਿਓ। ਲਗਭਗ ਹੁਣ ਜਿਹੜੀਆਂ ਸੜਕਾਂ ਉਹ ਸਾਫ਼ ਹੋ ਚੁੱਕੀਆਂ ਨੇ, ਕੁਝ ਜਿਹੜੀਆਂ ਸੜਕਾਂ ਟੁੱਟੀਆਂ ਸੀ ਪਿੰਡ ਵਾਸੀਆਂ ਵੱਲੋਂ ਬਣਾ ਲਈਆਂ ਗਈਆਂ ਨੇ। ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਕਿ ਗਰਾਊਂਡ ਲੈਵਲ ਤੇ ਆ ਕੇ ਤੁਸੀਂ ਜਿਹੜੀ ਸੇਵਾ ਕਰਨ ਦੀ ਹੁਣ ਕੋਸ਼ਿਸ਼ ਕਰੋ। ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਤੂੜੀ ਦੀ ਬਹੁਤ ਜ਼ਿਆਦਾ ਲੋੜ ਆ, ਫੀਡ ਦੀ ਬਹੁਤ ਜ਼ਿਆਦਾ ਲੋੜ ਆ, ਹਰੇ ਚਾਰੇ ਦੀ ਬਹੁਤ ਜ਼ਿਆਦਾ ਲੋੜ ਆ।
ਅਚਾਰ ਦੀ ਬਹੁਤ ਜ਼ਿਆਦਾ ਲੋੜ ਆ। ਜਿਹੜੇ ਪਰਿਵਾਰਾਂ ਨੂੰ ਰਾਸ਼ਨ ਦੀ ਲੋੜ, ਉਹਨਾਂ ਨੂੰ ਤੁਸੀਂ ਘਰੋਂ ਘਰ ਜਾ ਕੇ ਚੰਗੀ ਤਰ੍ਹਾਂ ਪਤਾ ਕਰਕੇ ਜਿਹੜਾ ਰਾਸ਼ਨ ਦੇਣ ਦੀ ਕੋਸ਼ਿਸ਼ ਕਰਿਓ। ਜੇਕਰ ਆਪਾਂ ਦੇਖੀਏ ਤੇ ਪਰਿਵਾਰਾਂ ਦੀਆਂ ਬਹੁਤ ਲਗਭਗ ਹੜ੍ਹ ਪੀੜਤ ਪਰਿਵਾਰ ਨੇ ਜਿਹੜੇ ਬੰਨੋਂ ਪਾਰ ਬੈਠੇ ਨੇ, ਸਾਰਿਆਂ ਦੇ ਜ਼ਮੀਨਾਂ ਵਿੱਚ ਜਿਨ੍ਹਾਂ ਵਿੱਚ ਦਰਿਆ ਵਗ ਚੁੱਕਾ, ਕਈਆਂ ਦੇ ਜ਼ਮੀਨਾਂ ਜਿਹੜੀਆਂ ਪੰਜ ਪੰਜ ਛੇ ਛੇ ਫੁੱਟ ਜਿਹੜੀ ਰੇਤਾ ਚੜ੍ਹ ਚੁੱਕੀ ਆ। ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ ਕਿ ਗਰਾਊਂਡ ਲੈਵਲ ਤੇ ਆ ਕੇ ਤੁਸੀਂ ਆਪਣੇ ਹੱਥੀਂ ਉਹ ਜਿਹੜੀ ਸੇਵਾ ਕਰੋ ਤੇ ਉਹਨਾਂ ਦੀਆਂ ਜ਼ਮੀਨਾਂ ਵਿੱਚੋਂ ਰੇਤਾ ਜਿਹੜੀ ਚੱਕ ਕੇ ਉਹਨਾਂ ਦੀ ਜਿਹੜੀ ਜ਼ਮੀਨ ਉਪਜਾਊ ਕਰਕੇ ਬਿਜਾਈ ਤੇ ਕਰਕੇ ਦਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਉਹ ਬਿਜਾਈ ਕਰ ਸਕਣ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ। ਜੇਕਰ ਹੋਰ ਜ਼ਮੀਨਾਂ ਦੀ ਗੱਲ ਕਰੀਏ ਤਾਂ ਕਈਆਂ ਜ਼ਮੀਨਾਂ ਦੇ ਵਿੱਚ ਖੱਡੇ ਪੈ ਚੁੱਕੇ ਨੇ, ਉਹ ਵੀ ਤੁਸੀਂ ਕਿਸੇ ਤਰੀਕੇ ਨਾਲ ਭਰਪਾਈ ਕਰਕੇ ਸਮਾਜ ਸੇਵੀ ਵੀਰਾਂ ਨੂੰ ਆ ਕੇ ਜਿਹੜੀ ਆਪਣੇ ਹੱਥੀਂ ਮਦਦ ਕਰਨ ਦੀ ਲੋੜ ਆ, ਕਿਉਂਕਿ ਨੁਕਸਾਨ ਇਸ ਵਾਰ ਹਰ ਇਲਾਕੇ ਵਿੱਚ ਬਹੁਤ ਵੱਡੇ ਪੱਧਰ ਤੇ ਹੋ ਚੁੱਕਾ। ਮੈਂ ਤਾਂ ਹਰ ਵੀਡੀਓ ਦੇ ਵਿੱਚ ਇਹੀ ਬੇਨਤੀ ਕਰਦਾ ਕਿ ਜਿਹੜੇ ਵੀ ਭਰਾ ਨੇ ਸੇਵਾ ਕਰਨੀ ਆ, ਗਰਾਊਂਡ ਲੈਵਲ ਤੇ ਆ ਕੇ ਆਪ ਖੁਦ ਕਰੇ, ਕਿਉਂਕਿ ਚਲੋ ਕੁਛ ਕਈ ਵਾਰੀ ਹੁੰਦਾ ਕਿ ਸਾਰੇ ਲੋਕਾਂ ਦਾ ਲਗਭਗ ਨੁਕਸਾਨ ਹੋਇਆ, ਕਿਸੇ ਦਾ ਜ਼ਿਆਦਾ ਅੱਠ ਕਿੱਲੇ ਜ਼ਮੀਨ ਆ, ਕਿਸੇ ਦੀ ਦੋ ਕਿੱਲੇ, ਕਿਸੇ ਦੀ ਚਾਰ ਕਿੱਲੇ, ਕਿਸੇ ਦੀ ਵੀਹ ਕਿੱਲੇ। ਕਈ ਵਾਰੀ ਕੀ ਹੁੰਦਾ ਕਿ ਕੋਈ ਸ਼ਰਾਰਤੀ ਅਨਸਰ ਜਿਹੜੀ ਜ਼ਿਆਦਾ ਜ਼ਮੀਨ ਵਾਲੇ ਆ, ਉਹ ਆਪਣੀ ਕਿਸੇ ਸੰਸਥਾ ਨਾਲ ਕਰਕੇ ਤੇ ਉਹ ਆਪਣੀਆਂ ਪੱਧਰੀਆਂ ਕਰਾ ਲੈਂਦੇ। ਜਿਹੜੀਆਂ ਛੋਟੀਆਂ ਜ਼ਮੀਨਾਂ ਵਾਲੇ ਕਿਸਾਨ ਨੇ, ਦੋ ਕਿੱਲੇ, ਚਾਰ ਕਿੱਲੇ, ਕਿੱਲੇ ਵਾਲੇ, ਉਹ ਕਈ ਵਾਰੀ ਜਿਹੜੇ ਰਹਿ ਜਾਂਦੇ ਨੇ, ਉਹਨਾਂ ਤੱਕ ਕਿਸੇ ਦੀ ਪਹੁੰਚ ਨਹੀਂ ਹੁੰਦੀ। ਸੋ ਇਸੇ ਮੈਂ ਬੇਨਤੀ ਇਹੀ ਕਰਨੀ ਚਾਹਣਾ ਕਿ ਇਹ ਇਹਨਾਂ ਗੱਲਾਂ ਵਾ ਗੱਲ ਜਿਹੜੀ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ ਤੇ ਗਰਾਊਂਡ ਲੈਵਲ ਤੇ ਆ ਕੇ ਜਿਹੜੀ ਆਪਾਂ ਨੂੰ ਮਦਦ ਕਰਨ ਦੀ ਲੋੜ ਆ। ਬਾਕੀ ਕਾਫੀ ਵੱਡੇ ਪੱਧਰ ਤੇ ਸਮਾਜ ਸੇਵੀ ਸੰਸਥਾਵਾਂ ਨੇ ਗੋਦ ਲੈਣ ਦੇ ਜਿਹੜੇ ਆਪਣੇ ਹੋਕੇ ਦਿੱਤੇ ਹੋਏ ਹਨ, ਉਹਨਾਂ ਨੂੰ ਵੀ ਹੁਣ ਬੇਨਤੀ ਕਰਦੇ ਹਾਂ ਕਿ ਲਗਭਗ ਜਿਹੜੇ ਕਿੰਨਾ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਆਪਣੇ ਜਿਹੜੇ ਪਿੰਡ ਗੋਦ ਲਏ ਨੇ, ਉਹ ਗਰਾਊਂਡ ਲੈਵਲ ਤੇ ਆ ਕੇ ਹੁਣ ਜਿਹੜਾ ਆਪਣਾ ਕੰਮ ਸ਼ੁਰੂ ਕਰਨ, ਤਾਂ ਜੋ ਹੋਰ ਸਮਾਜ ਸੇਵੀ ਸੰਸਥਾਵਾਂ ਨੂੰ ਪਤਾ ਲੱਗ ਸਕੇ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਜਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਏ ਹੋਏ ਨੇ। ਬਾਕੀ ਜਿਹੜੇ ਪਿੰਡ ਰਹਿ ਚੁੱਕੇ ਨੇ, ਸਮਾਜ ਸੇਵੀ ਹੋਰ ਜਿਹੜੀਆਂ ਸੰਸਥਾਵਾਂ ਨੇ ਉਹ ਆ ਕੇ ਉਸ ਜਗ੍ਹਾ ਤੇ ਆ ਕੇ ਜਿਹੜੀ ਸੇਵਾ ਕਰ ਸਕਣ। ਸੋ ਇਹ ਨਾ ਹੋਵੇ ਕਿ ਕਈ ਵਾਰੀ ਕਿ ਇਹ ਆਪਣੇ ਕਈਆਂ ਦੇ ਆਪਾਂ ਦੇਖੀਦਾ ਪੋਸਟਾਂ ਦੇ ਵਿੱਚ ਹੋ ਕੇ ਹੀ ਰਹਿ ਜਾਣ ਤੇ ਉਹ ਪਿੰਡ ਵਿਚਾਰੇ ਉਹ ਵੀ ਖਰਾਬ ਹੋਣ ਤੇ ਜਿਨ੍ਹਾਂ ਦੀਆਂ ਆਪਣੇ ਨਾਮ ਨਹੀਂ ਆਏ ਪੋਸਟਾਂ ਦੇ ਵਿੱਚ ਉਹ ਵੀ ਖਰਾਬ ਹੋਣ। ਸੋ ਹੜ੍ਹ ਪੀੜਤਾਂ ਇਲਾਕਾ ਨਾਲ ਆਪਾਂ ਜੇ ਇਦਾਂ ਦਾ ਕੋਝਾ ਮਜ਼ਾਕ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਗਰਾਊਂਡ ਲੈਵਲ ਤੇ ਆ ਕੇ ਜਿਹੜੀ ਮਦਦ ਕਰਨ ਦੀ ਹੁਣ ਆਪਾਂ ਕੋਸ਼ਿਸ਼ ਕਰਨੀ ਆ। ਬਾਕੀ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਆ ਕੇ ਮਦਦ ਕੀਤੀ। ਸੋ ਬਹੁਤ ਬਹੁਤ ਧੰਨਵਾਦ। Sukh Lattia YouTube channel subscribe ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।